ਮਾਘੀ ਦੇ ਪਵਿੱਤਰ ਤਿਉਹਾਰ ਮੌਕੇ ਮਾਘੀ ਦੇ ਘੋੜਿਆਂ ਦੇ ਮੇਲੇ ਵਿੱਚ ਤੁਰਦੇ ਤੁਰਦੇ ਇੱਕ ਸਾਨੂੰ ਭਰਾ ਦਿਖਾਈ ਦਿੱਤਾ, ਜਿਹਦੇ ਕਿ ਇੱਕ ਜਾਨਵਰ ਹੈ ਜਿਹੜਾ ਰੱਖਿਆ ਹੋਇਆ ਸੀ। ਜਾਨਵਰ ਸੀਗਾ ਜਿਹੜਾ ਪੁੱਤਾਂ ਤੋਂ ਵੀ ਵੱਧ ਪਿਆਰਾ ਉਹਨਾਂ ਨੇ ਰੱਖਿਆ ਹੋਇਆ ਸੀ। ਤੇ ਉਹ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬਾਈ ਜੀ ਆਪਣਾ?
ਗੁਰਵਿੰਦਰ ਸਿੰਘ ਜੀ।
ਬਾਈ ਜੀ, ਇਹ ਜਾਨਵਰ ਬਾਰੇ ਦੱਸੋ, ਕਿਉਂਕਿ ਕਾਫੀ ਲੋਕ ਆ ਜਿਹੜੇ ਉਤਾਵਲੇ ਆ ਇਸ ਨੂੰ ਜਾਣਨ ਵਾਸਤੇ। ਤੁਹਾਡੇ ਕੋਲੇ ਕਿਵੇਂ ਪਹੁੰਚਿਆ, ਪਹਿਲਾਂ ਤਾਂ ਇਹ ਦੱਸੋ।
ਇਹ ਨਾ ਬਾਈ ਛੋਟਾ ਜਿਹਾ ਬੱਚਾ ਲਿਆਂਦਾ ਸੀਗਾ ਆਪਾਂ, ਆਪਣਾ ਕੋਈ ਯਾਰ ਮਿੱਤਰ ਹੈ, ਉਹਨਾਂ ਨੇ ਲਿਆਂਦਾ ਲੁੰਦਾ ਸੀਗਾ, ਡਿੱਗਿਆ, ਉਹਨਾਂ ਨੂੰ ਮਿਲ ਗਿਆ ਕਿਤੇ ਠੰਡ ਠੁੰਡ 'ਚ, ਤੇ ਉਹਨਾਂ ਨੇ ਚੱਕ ਕੇ ਰੱਖਿਆ। ਫਿਰ ਇਹ ਉਦੋਂ ਬਾਅਦ ਉਹਨਾਂ ਤੋਂ ਕਾਫੀ ਚਿਰ ਉਹਨਾਂ ਕੋਲੇ ਰਿਹਾ, 2-3 ਮਹੀਨੇ। ਉਦੋਂ ਬਾਅਦ ਮੈਂ ਲਿਆਂਦਾ ਸੀ ਉਹਨਾਂ ਤੋਂ, ਆਪਣੇ ਯਾਰ ਦੋਸਤ।
ਤੇ ਕੀ ਨਾਮ ਕੀ ਰੱਖਿਆ ਹੋਇਆ ਮਾਈਕਲ ਨਾਮ ਰੱਖਿਆ।
ਇਹਦਾ ਨਾਮ ਮਾਈਕਲ ਹੈ। ਮਾਈਕਲ।
ਤੇ ਖਾਣ ਪੀਣ ਦਾ ਜਾਂ ਸੌਣ ਸੂਣ ਦਾ ਕਿਵੇਂ ਕਰਦਾ ਇਹ ਬਾਈ?
ਇਹ ਸੌਣ ਦਾ ਤਾਂ ਨਾਲ ਹੀ ਸੌਂਦਾ।
ਨਾਲ ਹੀ ਸੌਂਦਾ ਹੈ, ਰਹਿੰਦਾ ਵੀ ਨਾਲ ਹੀ ਹੈ?
ਨਾਲ ਹੀ ਰਹਿੰਦਾ 24 ਘੰਟੇ।
ਤੇ ਖਾਣ ਪੀਣ ਦਾ ਕਿਵੇਂ?
ਖਾਣ ਪੀਣ ਦਾ ਤਾਂ ਜਿਵੇਂ ਫਲ ਫਰੂਟ ਕੋਈ ਖਵਾ ਦਿਓ, ਸੇਬ ਵਗੈਰਾ, ਕੇਲਾ ਖਾ ਲੈਂਦਾ, ਕੱਚੀਆਂ ਸਬਜ਼ੀਆਂ ਸੁਬਜ਼ੀਆਂ ਜਿਵੇਂ ਮਟਰ ਖਾ ਲੂਗਾ, ਗਾਜਰਾਂ ਗੁਜਰਾਂ ਸਭ ਕੁਝ ਖਾ ਲੈਂਦਾ।
ਅੱਛਾ ਅੱਛਾ।
ਸੇਬ ਸੂਬ ਖਾਂਦਾ।
ਤੇ ਇਹ ਬਾਈ ਜੀ, ਜਦੋਂ ਮੰਨ ਲਓ ਤੁਸੀਂ ਬਾਹਰ ਅੰਦਰ ਕਿਤੇ ਜਾਂਦੇ ਹੋ ਜਾਂ ਹੋਰ, ਉਦੋਂ ਦਿੱਕਤ ਨਹੀਂ ਆਉਂਦੀ?
ਨਹੀਂ, ਉਦੋਂ ਛੱਡ ਜਾਂਦੇ ਹਾਂ, ਘਰੇ ਵੀ ਰਹਿ ਪੈਂਦਾ। ਆਪਣੇ ਤਾਂ ਸਾਰੇ ਪਰਿਵਾਰ ਨਾਲ ਹੀ ਗਿੱਝਿਆ ਹੋਇਆ ਨਾ ਇਹ।
ਤੇ ਜਿਵੇਂ ਖੁੱਲਾ ਖੁੱਲਾ ਛੱਡਦੇ ਐ ਤਾਂ ਨਹੀਂ ਹੈਗਾ ਵੀ ਦਰਖਤਾਂ ਟੱਪ ਟੁੱਪ ਜੇ?
ਨਹੀਂ, ਨਹੀਂ। ਚੜ ਜਾਂਦਾ, ਆ ਜਾਂਦਾ ਇਹ ਕੋਈ ਹੁਣ ਗਿੱਝ ਗਿਆ ਨਾ।
ਅੱਛਾ, ਵਾਪਸ ਆ ਤੇ ਇਹ ਰਾਖੀ ਪੱਖੋਂ ਕਿਵੇਂ ਆ ਬਾਈ ਇਹ?
ਮਤਲਬ ਵਾਪਸ ਆ ਜਾਂਦਾ ਉੱਥੇ ਹੀ ਘਰ ਹੀ ਆਪਣੇ। ਰਾਖੀ ਪੱਖੋਂ ਤਾਂ ਬਈ ਹੁਣ ਆਏ ਆ ਵੀ ਦੇਖੋ, ਜਿਵੇਂ ਹੁਣ ਕਹਿ ਦਈਏ ਤਾਂ ਵੀ ਮੇਰੇ ਲਵੇ ਨਹੀਂ ਲਾਉਣ ਦਾ, ਹੱਥ ਨਹੀਂ ਲਾਉਣ ਦਾ। ਜੇ ਤੁਸੀਂ ਕਹੋਗੇ ਹੁਣ ਹੱਥ ਲਾਉਂਗੇ ਤਾਂ ਭੱਜ ਕੇ ਪਊਗਾ ਤੁਹਾਨੂੰ ਵੀ।
ਠੀਕ ਹੈ।
ਵੀ ਮੰਨ ਲਾ ਨੇੜੇ ਨਹੀਂ ਲੱਗਣ ਦਾ ਕਿਸੇ ਨੂੰ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਜੀ ਫਿਰ ਹੁਣ ਜੇ ਹੋਰ ਕੋਈ ਲੈਣਾ ਚਾਹੇ ਤਾਂ ਤੁਸੀਂ ਮੇਰੇ ਖਿਆਲ 'ਚ ਨਹੀਂ ਦਿੰਦੇ, ਹਨਾ?
ਨਹੀਂ, ਹੁਣ ਸਾਡਾ ਤਾਂ ਕਿੱਥੇ ਜੀ ਕਰਦਾ ਭਰਾ ਦੇਣ ਨੂੰ।
ਅੱਛਾ ਅੱਛਾ।
ਮੋਹ ਬਣ ਜਾਂਦਾ, ਬੱਚੇ ਵਾਲਾ ਮੋਹ ਹੀ ਹੋ ਜਾਂਦਾ ਇਹਨਾਂ ਚ, ਕਿ ਨਹੀਂ?
ਬਿਲਕੁਲ ਬਿਲਕੁਲ। ਤੇ ਘਰੇ ਜਦੋਂ ਰਿਸ਼ਤੇਦਾਰੀ ਚੋਂ ਕੋਈ ਜਵਾਕ ਜਬੂਕ ਆਉਂਦੇ ਆ ਬਾਈ, ਉਹਨਾਂ ਨੂੰ ਡਰ ਨਹੀਂ ਲੱਗਦਾ?
ਆਹ ਦੇਖੋ। ਨਹੀਂ, ਆਏ ਨਹੀਂ, ਉਦੋਂ ਮੰਨ ਲਾ ਬੰਨ ਬੁੰਨ ਦਿੰਦੇ ਸੀ।
ਅੱਛਾ।
ਤਾਂ ਕਰਕੇ ਊਂ ਤਾਂ ਪੈਂਦਾ।
ਅੱਛਾ।
ਊਂ ਤਾਂ ਜੇ ਕਰਦਾ ਚੌੜ ਚ ਵੱਢਣ ਨੂੰ ਵੀ ਕਰਦਾ, ਵੱਢ ਜਾਂਦਾ, ਦੰਦ ਦੁੰਦ ਵੀ ਮਾਰ ਜਾਂਦਾ ਜੇ ਦੂਜਾ ਬੰਦਾ ਹੋਵੇ। ਗੱਲ ਕਰ ਆਏ, ਉਦੋਂ ਅਸੀਂ ਬੰਨ ਬੁੰਨ ਦਿੰਦੇ ਇਹਨੂੰ।
ਤੇ ਜਦੋਂ ਇਹਦੇ ਨਾਲ ਦੇ ਕੋਈ ਜਾਨਵਰ ਆਉਂਦੇ ਆ ਬਈ, ਉਦੋਂ ਐ ਨਹੀਂ ਖਿੱਚ ਕਰਦਾ ਮੈਂ ਇਹਨਾਂ ਦੇ ਨਾਲ ਰਲ ਜਾਂ?
ਖੇਡਦਾ, ਸਾਡੇ ਇੱਕ ਡੌਗੀ ਹੈ ਛੋਟਾ, ਉਹ ਛੋਟਾ ਹੀ ਹੈ ਜਮਾ ਸਾਈਜ਼ ਦਾ, ਉਹਦੇ ਨਾਲ ਬਹੁਤ ਖੇਡਦਾ, ਉਹਦੇ ਉੱਤੇ ਬਹਿ ਜਾਂਦਾ, ਕੰਨ ਕੁੰਨ ਪੱਟੀ ਜਾਂਦਾ ਉਹਦੇ, ਝੂਟੇ ਲਈ ਜਾਂਦਾ ਸਾਰਾ ਦਿਨ ਉਹਦੇ।
ਅੱਛਾ ਅੱਛਾ।
ਇਹ ਜਾਨਵਰਾਂ ਨਾਲ ਖੇਡੀ ਜਾਂਦਾ, ਜਿਵੇਂ ਕੁੱਤੇ ਕੱਤੇ ਨਾਲ ਤਾਂ ਬਹੁਤ ਖੇਡਦਾ ਹੈਗਾ।
ਠੀਕ ਹੈ, ਠੀਕ। ਬਹੁਤ ਵਧੀਆ ਗੱਲ ਹੈ, ਭਰਾ ਨੇ ਬਹੁਤ ਵਧੀਆ ਗੱਲਾਂ ਜਿਹੜੀਆਂ ਦੱਸੀਆਂ, ਕਿਉਂਕਿ ਜਾਨਵਰਾਂ ਨੂੰ ਜੇ ਤੁਸੀਂ ਪਿਆਰ ਕਰੋਗੇ ਤਾਂ ਜਾਨਵਰ ਵੀ ਤੁਹਾਨੂੰ ਉਦੋਂ ਦੁੱਗਣਾ ਜਿਹੜਾ ਪਿਆਰ ਹੈ ਕਰਨਗੇ। ਤੇ ਇਹ ਜਿਉਂਦੀ ਜਾਗਦੀ ਮਿਸਾਲ ਹੈ ਜਿਹੜਾ ਇਹ ਭਰਾ ਨੇ ਦੱਸੀ ਹੈ ਕਿ ਇੱਕ ਇਹਨਾਂ ਨੇ ਛੋਟਾ ਜਿਹਾ ਬੱਚਾ ਜਿਹੜਾ ਰੱਖਿਆ ਹੋਇਆ ਹੈਗਾ Monkey ਦਾ, ਤੇ ਇਹ ਬੱਚਾ ਹੁਣ ਜਿਹੜਾ ਇੰਨੀ ਘਰ ਦੀ ਰਾਖੀ ਕਰਦਾ ਤੇ ਇੰਨੀ ਇਹਨਾਂ ਦੀ ਆਪਦੀ ਖੁਦ ਦੀ ਸੇਫਟੀ ਕਰਦਾ, ਤੇ ਹਜੇ ਬੱਚਾ ਹੈ, ਤੇ ਜਦੋਂ ਇਹਨੇ ਵੱਡਾ ਹੋਣਾ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਹੱਦ ਤੱਕ ਹੈ ਜਿਹੜਾ ਇਹ ਰਖਵਾਲਾ ਇੱਕ ਤਰ੍ਹਾਂ ਨਾਲ ਬਣੂਗਾ। ਇਸੇ ਨਾਲ ਹੀ ਆਪਾਂ ਚੱਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।